ਨੰਗਲ ਸਥਿਤ P.A.C.L ਫੈਕਟਰੀ 'ਚ ਜ਼ੋਰਦਾਰ ਧਮਾਕਾ ਹੋਣ ਦੇ ਨਾਲ ਕਲੋਰੀਨ ਗੈਸ ਦੀ ਪਾਇਪ ਫਟ ਗਈ, ਜਿਸ ਕਾਰਨ ਪਾਇਪ 'ਚੋਂ ਨਿਕਲਣ ਵਾਲੀ ਗੈਸ ਦੀ ਚਪੇਟ 'ਚ ਆਉਣ ਦੇ ਨਾਲ ਆਲੇ ਦੁਆਲੇ ਦੇ ਪਿੰਡ ਦੇ ਲੋਕਾਂ ਦੀ ਹਾਲਤ ਖਰਾਬ ਹੋਣ ਲੱਗੀ, ਜਿਨ੍ਹਾਂ ਨੂੰ ਤੁਰੰਤ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਇਹ ਜੀ ਗੈਸ ਨਿਕਲੀ ਹੈ ਜੀ, ਧੜਾਕਾ ਹੋਇਆ ਦਾ ਜੀ ਫੈਕਟਰੀ ਚੋਂ। ਇਹ ਪੀ.ਏ.ਸੀ.ਐੱਲ ਫੈਕਟਰੀ ਆਪਣੇ ਕੋਲ 400 ਮੀਟਰ ਦੂਰੀ ਤੇ ਸਾਡਾ ਪਿੰਡ ਹੈ ਜੀ। ਸਾਰੇ ਮੁੰਡਿਆਂ ਦਾ, ਨਿਆਣਿਆਂ ਦਾ, ਛੋਟੇ ਛੋਟੇ 10-10 ਸਾਲ ਦੇ ਨਿਆਣੇ ਤੇ ਸਾਰੇ ਸਾਡੇ ਕੋਲ ਇੱਥੇ ਹਸਪੀਟਲ ਦਾਖਲ ਹੈ ਜੀ। ਸਾਰਿਆਂ ਦਾ ਬਹੁਤ ਬੁਰਾ ਹਾਲ ਹੈ, ਜਨਾਨੀਆਂ ਜੀ ਸਾਰਿਆਂ ਦਾ ਬਹੁਤ ਉਲਟੀਆਂ ਕਰ ਕਰਕੇ ਬਹੁਤ ਬੁਰਾ ਹਾਲ। ਤੇ ਤਾਂ ਇਹਨਾਂ ਨੇ ਕੋਈ ਇਹਨਾਂ ਚੋਂ ਫੈਕਟਰੀ ਚੋਂ ਨਿਕਲ ਕੇ ਨਹੀਂ ਆਇਆ ਕੋਈ ਵੀ। ਅਸੀਂ ਆਪ ਇੱਥੇ ਆਏ, ਆਪ ਦਵਾਈ ਲੈ ਕੇ ਪਿੰਡ ਜਾ ਕੇ ਪਿਲਾਈ ਹੈ ਜੀ। ਕੋਈ ਇਹਨਾਂ ਵੱਲੋਂ ਕੋਈ ਰਿਐਕਸ਼ਨ ਨਹੀਂ ਸੀ। ਇਹ ਸਭ ਅੰਦਰ ਬੈਠੇ ਕੁਰਸੀਆਂ ਤੇ ਸੋ ਰਹੇ ਸੀ।
ਕਿੰਨੇ ਕੁ ਜਣਿਆਂ ਨੂੰ ਗੈਸ ਦਾ?
ਘੱਟੋ ਘੱਟ ਵੀ ਜੀ 50 50 60 ਕੁ ਬੰਦਿਆਂ ਨੂੰ ਗੈਸ ਲੱਗੀ ਹੈ।
20 ਕੁ ਬਜ਼ੁਰਗ ਹੈਗੇ, ਬਾਕੀ 20।
20 20 25 ਬਜ਼ੁਰਗ ਹੈ ਜੀ, ਬਾਕੀ 20 25 ਨਿਆਣੇ ਆ ਜੀ।
ਉਧਰ ਮੌਕੇ ਤੇ ਪੁੱਜੀ ਪੁਲਿਸ ਦਾ ਕਹਿਣਾ ਹੈ ਕਿ ਹਾਲਾਤ ਸਥਿਰ ਨੇ ਤੇ ਪਿੰਡ ਵਾਸੀਆਂ ਦੀ ਕੁਝ ਸ਼ਿਕਾਇਤਾਂ ਨੇ, ਜਿਨ੍ਹਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ।
ਇੱਥੇ ਕੋਈ ਸਿਲੰਡਰ ਵਗੈਰਾ ਫਟਿਆ, ਜਿਹਦੇ ਕਰਕੇ ਜ਼ਹਿਰੀਲੀ ਗੈਸ ਜਿਹੜੀ ਉਹ ਰਿਸ ਗਈ ਹੈ। ਤੇ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਇੱਥੋਂ ਜਿਹੜੀਆਂ ਗੱਡੀਆਂ ਵਗੈਰਾ ਉਹ ਨਾਲ ਦੇ ਪਿੰਡਾਂ ਦੇ ਵਿੱਚ ਜਾ ਰਹੀਆਂ ਸੀ ਦਵਾਈ ਦੂਈ ਪਾਉਣ ਲਈ। ਤੇ ਮੌਕੇ ਤੇ ਆ ਕੇ ਅਫਸਰਾਂ ਨਾਲ ਕੰਟੈਕਟ ਕੀਤਾ, ਕਹਿੰਦੇ ਵੀ ਟੈਕਨੀਕਲ ਫਾਲਟ ਕਰਕੇ ਸਾਰਾ ਕੁਝ ਹੋਇਆ। ਤੇ ਵੈਸੇ ਇੱਥੇ ਕੋਈ ਵੀ ਇਹੋ ਜਿਹੀ ਕੈਜੂਅਲਟੀ ਨਹੀਂ ਹੋਈ ਤੇ ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੈਗੀ ਹੈ। ਲੋਕਾਂ ਦੀ ਜਿਹੜੀਆਂ ਸ਼ਿਕਾਇਤਾਂ ਨੇ ਉਹਦੇ ਬਾਰੇ ਇਹਨਾਂ ਨੇ ਆਪਣੇ ਇਹ ਸਾਰਾ ਕੁਝ ਇਹਨਾਂ ਨੂੰ ਦੱਸਤਾ ਸੀ ਇਹਨਾਂ ਅਫਸਰਾਂ ਨੂੰ, ਤੇ ਉਹ ਇਹਨਾਂ ਦੇ ਬਾਰੇ ਵਿਚਾਰ ਕਰ ਰਹੇ।
ਚੰਗੀ ਗੱਲ ਇਹ ਰਹੀ ਹੈ ਕਿ ਪਾਇਪ ਦੇ ਫਟਣ ਦੇ ਨਾਲ ਇਸ ਚੋਂ ਨਿਕਲਣ ਵਾਲੀ ਜ਼ਹਿਰੀਲੀ ਗੈਸ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਕੇਸ਼ ਰਾਣਾ, Jagbani ਟੀਵੀ।